ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਤਿੰਨ ਝੋਟੀਆਂ ਸੇਲ ਆ ਜੀ, ਤਿੰਨੇ ਸੂਈਆਂ ਸਵਾਈਆਂ ਜੀ ਤੇ ਬਹੁਤ ਜ਼ਿਆਦੀਆਂ ਕੁਆਲਿਟੀ ਦੀਆਂ, ਵੱਡੇ ਵੱਡੇ ਲੇਵੇ ਵਾਲੀਆਂ ਚੰਗੀਆਂ ਝੋਟੀਆਂ। ਤੇ ਆਜੋ ਕਰਦੇ ਆ ਜੀ ਬਾਰ ਸਾਹਿਬ ਹੋਣਾ ਨਾਲ ਗੱਲ ਜੀ। ਸਤਿ ਸ਼੍ਰੀ ਅਕਾਲ ਬਾਰ ਸਾਹਿਬ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ। ਕਿਰਪਾ ਗੁਰੂ ਨਾਨਕ ਪਾਤਸ਼ਾਹ ਦੀ, ਗੁਰੂ ਰਾਮਦਾਸ ਪਾਤਸ਼ਾਹ ਦੀ।
ਚਲੋ ਕਿਰਪਾ ਹੀ ਚਾਹੀਦੀ ਜੀ।
ਹਾਂਜੀ, ਵੀਡੀਓ ਪਈ ਸੀ ਪਰਸੋਂ ਤੇ ਮਾਲ ਸਾਰਾ ਵਿਕ ਗਿਆ।
ਹਾਂਜੀ ਹਾਂਜੀ।
ਤੇ ਅੱਜ ਆਏ ਭਾਜੀ ਹਣੀ ਪਾਲੇ ਜਲਾਲਪੁਰੀਏ ਦੇ ਡੈਡੀ ਹਣੀ, ਉਹਨਾਂ ਨੇ ਇੱਕ ਮੈਂ ਖੜੀ ਆ, ਇੱਕ ਮੈਂ ਅੱਜ ਉਹ ਲੈ ਗਏ ਅੱਜ।
ਹਾਂਜੀ ਹਾਂਜੀ।
ਮਾਲ ਪਾਉਣੀਆਂ ਝੋਟੀਆਂ ਪੰਜ ਹੀ, ਇੱਕ ਹੋਰ ਥੋੜੀ ਮੱਥਿਓਂ ਫੁੱਲ ਵਾਲੀ ਮੈਂ ਮਜੀਠੇ ਵਾਲ ਦੇ ਬੰਦੇ ਲੈ ਗਏ, ਫਤਿਹਗੜ੍ਹ ਵਾਲ ਦੇ ਦੋ ਲੈ ਗਏ, ਇੱਕ ਮੀਣੀ ਝੋਟੀ ਨਾਲ ਲੈ ਗਏ ਦੋ, ਦੋ ਮਈਆਂ ਉਹ ਲੈ ਗਏ ਬੰਦੇ।
ਪੌਣੀਆਂ ਚਾਰ ਹੀ ਤੇ ਤਿੰਨ ਅੱਜ। ਅੱਛਾ ਜੀ, ਠੀਕ ਹੈ, ਠੀਕ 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 ਠੀਕ।
ਤੇ ਇੱਕ ਝੋਟੀ ਥੋੜੀ ਜਿਹੀ ਹਲੇ ਤਾਜੀ ਸੂਈ ਸੀ, ਪਾਉਣੀਆਂ ਤੇ ਅੱਜ ਹੁਣ ਵੀ ਚਾਰ ਸੀ ਤੇ ਉਹ ਤਾਜੀ ਸੂਈ ਹਲੇ ਬੋਲੇ ਤੋਂ ਕੱਲ ਦੀ ਖਾਲੀ ਹੋਈ ਆ। ਤੇ ਮੈਂ ਕਿਹਾ ਚੱਲ ਆਹ ਝੋਟੀਆਂ ਥੋੜ੍ਹੀਆਂ ਜਿਹੀਆਂ, ਕਿਸੇ ਨੂੰ ਚਾਰ ਦਿਨ ਹੋਏ, ਕਿਸੇ ਨੂੰ ਪੰਜ ਦਿਨ ਹੋਏ ਆ, ਤੇ ਇਹ ਵੀ ਤਾਜ਼ੀਆਂ ਹੀ ਆ ਬਿਲਕੁਲ ਨਾੜੂ ਦੇ ਉੱਤੇ ਹੀ ਆ।
ਹਾਂਜੀ ਹਾਂਜੀ।
ਪਿੰਡ ਆਪਣਾ ਜੇ ਪਹਿਲਾਂ ਐਡਰੈਸ ਦੱਸ ਦਈਏ, ਮੱਤੇ ਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਫੋਨ ਨੰਬਰ ਜੇ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਇੱਕ ਇੱਦਾਂ ਵਾ ਵੀ ਭੈਣ ਭਰਾ ਸਾਰੇ ਵੀਡੀਓ ਵੇਖ ਲਿਆ ਕਰਨ। ਕਈ ਬੰਦੇ ਆਖਦੇ ਤੇ ਤੁਹਾਡੀ ਫੋਟੋ ਵੇਖੀ ਆ ਜੀ ਮਈਆਂ ਦੀ, ਮਤਲਬ ਕਿ ਕਿਸ ਤਰ੍ਹਾਂ ਦੀਆਂ ਵਾ, ਕਿਹੜਾ ਪਿੰਡ ਵਾ, ਕੀ ਹਿਸਾਬ ਕਿਤਾਬ ਵਾ। ਉਹ ਫਿਰ ਇੰਨੇ ਫੋਨ ਕਰਦੇ ਰਹਿੰਦੇ ਭੈਣ ਭਰਾ, ਜੇ ਉਹਨਾਂ ਦਾ ਕੱਟ ਕੇ ਦੂਜੇ ਦਾ ਸੁਣਨ ਨੂੰ ਫਿਰ ਫਿਰਦੇ ਨੇ, ਫਿਰ ਉਹ ਲਾਉਂਦੇ ਫੋਨ, ਭਾਜੀ ਦੱਸਿਆ ਨਹੀਂ ਤੁਸੀਂ ਐਡਰੈਸ। ਐਡਰੈਸ ਭਾਜੀ ਵੀਡੀਓ 'ਚ ਦੱਸ ਦਈਦਾ ਵਾ, ਇੱਕ ਵਾਰੀ ਵੀਡੀਓ ਸਾਰੇ ਭੈਣ ਭਰਾ ਵੇਖ ਲਿਆ ਕਰਨ। ਜਿਹਨੇ ਮਾਲ ਡੰਗਰ ਚਲੋ ਲੈਣੀ ਉਹ ਕਿਸੇ ਵੇਲੇ ਬੰਦਾ ਰਹਿ ਜਾਂਦਾ ਮੱਝ ਲੈਣ ਵਾਲਾ। ਤੇ ਕਈ ਵੀਰ ਮੇਰੇ ਚਲੋ ਐਡਰੈਸ ਪੁੱਛਦੇ ਆ, ਫਿਰ ਕਹਿ ਦਿੰਦੇ ਆ ਜੀ ਆਉਣਾ ਅਸੀਂ ਦਸਾਂ ਪੰਦਰਾਂ ਦਿਨਾਂ ਨੂੰ ਮੈਂ ਲੈਣੀ ਆ। ਤੇ ਉਹ ਮੱਝ ਵਾਲਾ ਬੰਦਾ ਜਦੋਂ ਇਹਨੇ ਖਰੀਦਣੀ ਉਹ ਰਹਿ ਜਾਂਦਾ ਵਾ। ਤੇ ਦੂਜੇ ਮੇਰੇ ਵੀਰ ਚਲੋ ਭੈਣ ਭਰਾ ਜਿਹੜੇ ਆ ਉਹ ਐਡਰੈਸ ਪੁੱਛਣ ਵਾਲੇ, ਚਲੋ ਐਡਰੈਸ ਤੇ ਬਾਅਦ ਦੇ ਜਦੋਂ ਵੀਡੀਓ ਪਾਈ ਉਦੋਂ ਬਾਅਦ 'ਚ ਬੰਦਾ ਪੁੱਛ ਸਕਦਾ। ਤੇ ਜ਼ਿਆਦੀਆਂ ਚੰਗੀਆਂ ਝੋਟੀਆਂ ਕੁਆਲਿਟੀ ਵਾਲੀਆਂ ਵਾ, ਛੇ ਦੰਦ ਵਾ ਆ, ਅੱਜ ਤੀਜਾ ਦਿਨ ਸੂਈ ਨੂੰ ਆ, ਕੱਟਾ ਮਗਰ ਵਾ।
ਠੀਕ। ਹਾਂਜੀ ਹਾਂਜੀ।
ਤੇ ਇੱਕ ਇਹਦਾ ਇਹ ਕੰਮ ਵੇਖਿਓ ਵੀ ਆ ਸਿੰਗ ਵੇਖੋ ਰੀਜਨਲ, ਤੇ ਚਵਾਈ ਜਿਆਦੀ ਚੰਗੀ ਆ, ਕਿੰਗਰਿਆਂ ਵਾਲਾ ਸਿੰਗ ਵਾ ਆ, ਟਿਮਕਣੇ ਵਾਲਾ।
ਚੰਗੀ ਝੋਟੀ, ਕੱਲਾ ਕੱਲਾ ਥਣ ਆ।
ਤੇ ਅਸਲ ਅਸਲ ਜਿਹੜਾ ਸਹੀ ਦੁੱਧ ਵਾ ਉਹ ਦੁੱਧ ਹੈਗਾ ਇਹਦੇ ਕੋਲ ਬਾਰਾਂ ਲੀਟਰ ਬੋਲਾ, ਤਿੰਨਾਂ ਦਿਨਾਂ ਦੇ ਸੂਈ ਕੋਲ ਬਾਰਾਂ ਤੇਰਾਂ ਕਿਲੋ, ਬਾਰਾਂ ਤੇਰਾਂ ਕਿਲੋ ਦੁੱਧ ਵਾ, ਜਿਆਦੀ ਚੋਣ ਚੰਗੀ ਆ।
ਆ ਵੇਖੋ, ਕੱਲੇ ਕੱਲਾ ਥਣ ਵੇਖੋ, ਇੱਧਰ ਵੇਖੋ।
ਆ ਸਿੰਗ ਵਿਖਾ ਲਓ ਪਹਿਲਾਂ, ਸਿੰਗ ਦੇ ਵੇਖੋ, ਆ ਟਿਮਕਣੇ ਵਾਲੇ ਸਿੰਗ ਵਾ।
ਆ ਵੇਖੋ।
ਇਹ ਆਹ ਚੀਜ਼ ਵਿਖਾ ਲਓ, ਇਹ ਆ ਜੀ, ਆਹ ਵੇਖੋ, ਆਹ ਵੇਖੋ ਸਾਈਡਾਂ ਤੋਂ ਟਿਮਕਣੇ ਵਾਲੇ ਰਹੀ ਨਾਲ ਸਿੰਗ, ਸਿੰਗ ਨੂੰ ਕੋਈ ਛੇੜਖਾਨੀ ਨਹੀਂ ਕੀਤੀ।
ਹਾਂਜੀ ਹਾਂਜੀ ਹਾਂਜੀ।
ਚਵਾਈ ਬਹੁਤ ਜ਼ਿਆਦਾ ਚੰਗੀ ਹੈ, ਵੀ ਚਵਾਈ ਬਹੁਤ ਜ਼ਿਆਦਾ ਚੰਗੀ, ਜੈਡ ਬਲੈਕ ਹੀ ਆ, ਵੀ ਜੈਡ ਬਲੈਕ ਹੀ ਆ, ਜਿਆਦੀ ਅਸਲ ਤੇ ਜਿਆਦੀ ਚੰਗੀ ਆ,
ਤੇ ਇੱਧਰ ਵੇਖੋ, ਐਨੂੰ ਕਰ ਦਿਓ, ਐਨੂੰ ਜਾਣ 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 ਜਾਣ।
ਜਿਆਦੀ ਚੰਗੀ ਆ, ਜਿਆਦੇ ਕੱਦ ਵੱਡੇ ਵਾਲੀ ਆ, ਫੁੱਲ ਸਾਈਜ਼।
ਇੱਕ ਵਾਰੀ ਫੇਰ ਉੱਤੋਂ ਦੀ ਘੁਮਾ ਕੇ ਲਿਆਓ, ਇੱਕ ਵਾਰੀ ਵਿਖਾ ਦਈਏ ਲੇਵਾ ਲੂਵਾ ਸਾਫ।
ਹੂੰ
ਥੱਲੇ ਉਹ ਬੜੀ ਕੱਲਾ ਕੱਲਾ ਨੂੰ ਜਾਣ ਦੋ, ਬਾਹਰ ਬਾਹਰ ਜਾਣ ਦੋ, ਬਾਹਰ ਜਾਣ ਦੋ।
ਬਾਹਰ ਮੈਂ ਜਗ੍ਹਾ ਉਧਰ ਆ ਜਾ, ਇੱਧਰ ਲਿਆ ਐਵੇਂ ਜਗੀ
ਉਧਰੋਂ ਹਨੇਰਾ ਜਿਹਾ ਸੀ ਨਾ। ਇੱਧਰ ਵੇਖੋ, ਆਹ ਤੁਹਾਨੂੰ ਚਾਨਣੇ ਵਿਖਾਉਂਦੇ।
ਇੱਕ ਗੱਲ
ਇੱਧਰ ਵੇਖੋ ਚਾਨਣੇ, ਆਹ ਵੇਖੋ, ਹੁਣ ਵੇਖੋ ਕਿੰਨੀ ਸਫਾਈਆਂ ਦੀਦੀ ਵੇਖੋ।
ਜਾਮ ਨਰਗੀ ਆ ਕਾਲੀ ਸ਼ਾਹ।
ਐ ਕੱਲਾ ਕੱਲਾ ਥਣ ਆ, ਕੱਲਾ ਕੱਲਾ।
ਬਿਰਲ ਬੜੀ ਥਣਾ ਚ ਗਿੱਟ ਬਿਰਲ ਆ ਪਈ ਛਾਲੇ ਥਣਾ ਦੀ, ਸਿੰਗਲ ਹੱਡੀ ਦੀ ਆ।
ਹਾਂਜੀ ਹਾਂਜੀ ਹਾਂਜੀ
ਦੁੱਧ ਉਹ ਮੈਂ ਕੱਢੂਗੀ ਪੰਦਰਾਂ ਸੋਲਾਂ ਲੀਟਰ, ਵੀ ਮੈਂ ਦੁੱਧ ਪੰਦਰਾਂ ਸੋਲਾਂ ਲੀਟਰ ਭਰੂਗੀ।
ਹਾਂਜੀ ਹਾਂਜੀ
ਹਾਲੇ ਸੂਈ ਬਿਲਕੁਲ ਤਾਜ਼ੀ ਆ, ਸੂਈ ਬਿਲਕੁਲ ਤਾਜ਼ੀ, ਬਾਰਾਂ ਲੀਟਰ ਸਹੀ ਜਿਹੜਾ ਵਾ ਦੁੱਧ ਆਇਆ ਹੋਏ ਬਾਰਾਂ ਲੀਟਰ ਤਾਜ਼ੀ, ਮਤਲਬ ਕਿ ਤਿੰਨਾਂ ਦਿਨਾਂ ਦੀ ਸੂਈ ਕੋ, ਵੀ ਤਿੰਨਾਂ ਦਿਨਾਂ ਦੀ ਸੂਈ ਕੋ।
ਬਾਰਾਂ ਲੀਟਰ ਤਾਜੀ ਸੂਈ ਆ, ਬਾਰਾਂ ਲੀਟਰ ਦੁੱਧ ਤਿਆਰ ਆ। ਹਾਂਜੀ ਹਾਂਜੀ
ਇਹ ਵੈਸੇ ਮਾਲ ਸਾਡਾ ਇਸ ਤਰ੍ਹਾਂ ਕੱਲ ਪਰਸੋਂ ਦੋਵਾਂ ਦਿਨਾਂ 'ਚ ਵਿਕਿਆ ਵਾ, ਰੇਟ ਮਤਲਬ ਕਿ ਜਾਇਜ਼ ਹੀ ਇਹ ਮਈਆਂ ਆਈਆਂ ਵਾ, ਚਲੋ ਆਈਆਂ ਤਾਂ ਮਤਲਬ ਕਿ ਦੋ ਦੋ ਡੰਗ ਨੂੰ ਚੋਲੀਆਂ ਮਈਆਂ ਪਤਾ ਲੱਗ ਗਿਆ। ਇੱਕ ਪੱਚੀ, ਇੱਕ ਵੀਹ ਕੋਈ ਨਹੀਂ, ਇੱਕ ਪੰਦਰਾਂ ਦੀ ਬਸ।
ਇੱਕ ਪੰਦਰਾਂ ਦੀ ਜੈ ਜੀ ਜਾਨਤੀ।
ਹਾਂ ਜਾਇਜ਼ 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 ਰੇਟ ਇੱਕ ਪੰਦਰਾਂ ਦੀ, ਛੋਟਾ ਹੀ ਮੁਨਾਫਾ, ਵੀ ਛੋਟਾ ਹੀ ਮੁਨਾਫਾ।
ਵੇਖੋ ਕੱਲਾ ਕੱਲਾ ਥਣ ਵੇਖ, ਮੜਾ ਪਾਸੇ ਮੜਾ ਵੇਖ, ਇੱਧਰ ਵੇਖੋ, ਕੱਲਾ ਕੱਲਾ ਥਣ ਵੇਖੋ, ਚੱਡੇ ਦੀ ਸਫਾਈਆਂ ਵੇਖੋ ਤੁਸੀਂ। ਆਹ ਵੇਖੋ,
ਜਿਹੜਾ ਲੈ ਜੂ ਕੋਈ ਨਾ ਜੈਦੀ ਚੋਣ ਚਾਣ ਚੰਗੀ ਆ, ਜਿਹੜਾ ਲੈ ਜੂ ਯਾਦ ਕਰੂਗਾ, ਵੀ ਜਿਹੜਾ ਲੈ ਜੂਗਾ ਯਾਦ ਕਰੂਗਾ, ਤੇ ਅਸਲ ਜਿਆਦੀ ਚੰਗੀ।
ਮੈਂ ਕਿਹਾ ਸਫਾਈਆਂ ਥੱਲੇ ਵੇਖੋ ਤੁਸੀਂ। ਹਾਂਜੀ ਹਾਂਜੀ ਹਾਂਜੀ
ਇੱਕ ਪੰਦਰਾਂ ਦੀ। ਇਹ ਝੋਟੀ ਚਾਰ ਦੰਦ ਵਾ, ਪਤਾ ਨਹੀਂ ਵੀ ਪਹਿਲਾ ਸੂਆ ਕਿ ਦੂਜਾ ਸੂਆ ਜੀ।
ਚਾਰ ਦੰਦ
ਬੋਲਾ ਇਹਦੇ ਕੋ ਮਲਕੇ ਨਿਕਲ, ਇਹਦੇ ਕੋ ਬੋਲਾ ਇਹਦੇ ਕੋ ਵੀ ਬਾਰਾਂ ਲੀਟਰ ਹੀ ਆ, ਪਊ ਤੇਰਾਂ ਪਊਗਾ ਤੇਰਾਂ, ਪਰ ਬਾਰਾਂ ਨਾ ਕਲਾਉਣੀ, ਇਹ ਬਾਰਾਂ ਨਾ ਕਲਾਉਣੀ।
ਐਨ ਬਾਰਾਂ ਲੀਟਰ ਬੋਲਾ। ਅੱਛਾ ਠੀਕ ਹੈ ਠੀਕ ਹੈ।
ਜਿਆਦੀ ਚੰਗੀ, ਚੋਣ ਬੜੀ ਚੰਗੀ, ਤੇ ਚੋਣ ਬਹੁਤ ਚੰਗੀ,
ਇੱਧਰ ਵੇਖੋ, ਇਹ ਲੰਡੇ ਸਾਨ ਦੀ ਮੈਨੂੰ ਆਉਂਦਾ। ਆਹ ਵੇਖੋ,
ਇਹ ਨਹੀਂ, ਬਹੁਤ ਵਧੀਆ ਵਾ।
ਇੱਧਰ ਵੇਖੋ,
ਇੱਕ ਜੈਡ ਬਲੈਕ ਆ, ਜੈਡ
ਜਿਆਦੀ ਅਸਲ ਵਾ।
ਐ ਜਦ
ਬਲੈਕ ਆ ਪੂਰੀ, ਬਹੁਤ ਚੰਗੀ ਅਸਲ ਆ। ਹਾਂਜੀ, ਵੇਖੋ।
ਜਾਂ
ਇੱਧਰ ਲੈ, ਵੀ ਜਿਆਦੀ ਅਸਲ ਵਾ, ਵੀ ਜਿਆਦੀ ਝੋਟੀ ਚੰਗੀ ਆ, ਚੋਣ ਬਹੁਤ ਚੰਗੀ, ਵੀ ਚੋਣ ਬਹੁਤ ਚੰਗੀ ਆ। ਆਹ ਵੇਖੋ ਠੰਡੀ ਧੀਰੀ ਆ, ਵੀ ਚੋਣ ਬੜੀ ਚੰਗੀ ਆ ਝੋਟੀ। ਸਿੰਘ ਕੁਆਲਿਟੀ ਖਾ ਲਓ, ਇੱਧਰ ਵੇਖੋ ਸਿੰਘ ਨਿੱਕਾ ਨਿੱਕਾ ਕਲੇਪੀ ਲੱਗੇ ਪਏ ਆ ਬੱਚੇ ਦੇ, ਬਿਲਕੁਲ ਨਾੜੂ ਦੇ ਉੱਤੇ ਬੱਚਾ ਵਾ, ਬੱਚਾ ਨਾੜੂ ਤੇ।
ਆਹ ਵੇਖੋ, ਤੇ ਬੱਚਿਆਂ ਤੁਹਾਨੂੰ ਵਿਖਾਉਂਦੇ, ਚੈੱਕ ਕਰਾਉਂਦੇ, ਨਾੜੂ ਦੇ ਬੱਚਾ, ਨਾੜੂ ਤੇ ਬੱਚਾ।
ਇਹਨੂੰ ਵੀ ਤਿੰਨ ਦਿਨ ਹੀ ਹੋਏ ਸੂਈ ਨੂੰ, ਇਹਨੂੰ ਵੀ ਤਿੰਨ ਦਿਨ ਹੀ ਹੋਏ ਸੂਈ ਨੂੰ।
ਇਹ ਆ ਵੇਖੋ, ਨਾੜੂ ਦੇ ਬੱਚਾ ਜੀ।
ਆ ਵੇਖੋ,
ਆਹ ਨਾੜੂ ਤਾਜ਼ਾ ਹੀ ਦੇ।
ਹਾਂ
ਹਾਂਜੀ,
ਆ ਇਹਨੂੰ ਵੀ ਤਿੰਨ ਦਿਨ ਹੀ ਆ, ਪਰ ਹੋਊ ਤੇਰਾਂ ਲੀਟਰ, ਬਾਰਾਂ ਲੀਟਰਾਂ ਦਾ ਘਲਾਉਣੀ ਆ, ਇਹ ਬਾਰਾਂ ਲੀਟਰਾਂ ਦਾ ਘਲਾਉਣੀ ਆ।
ਹਾਂਜੀ ਹਾਂਜੀ
ਉਤਰਾ ਇਹੋ ਜਿਹੀਆਂ ਝੋਟੀਆਂ ਅੱਗੇ ਅਸੀਂ ਵੇਚੀਆਂ ਵਾ ਇੱਕ ਤੀਹ ਪੈਂਤੀ ਦੀਆਂ, ਕੋਈ ਇੱਕ ਤੀਹ ਪੈਂਤੀ ਨਹੀਂ, ਇੱਕ ਪੱਚੀ ਦੀ ਤੇ ਇੱਕ ਹਜ਼ਾਰ ਛੋੜ ਦੇ ਬਸ।
ਠੀਕ ਹੈ ਜੀ,
ਹਾਂ ਆਹ ਝੋਟੀ ਪਰਸੋਂ ਸ਼ਾਮਾਂ ਦੀ ਸੂਈ ਦਾ ਬੋਲੇ ਖਾਲੀ ਹੋਈ ਹੈ। ਚਲੋ ਆ ਮਈਆਂ ਦੋਵਾਂ ਕਰਕੇ ਇਹਨੂੰ ਲੱਗੇ ਆ ਪਾਉਣ। ਇਹਦੇ ਕੋਲ ਦਸ ਕਿਲੋ ਬੋਲਾ ਵਾ। ਇਹ ਥੋੜੀ ਜਿਹੀ ਮਤਲਬ ਕਿ ਬੋਲੇ ਖਾਲੀ ਹੋਣੇ ਕਰਕੇ ਲੇਵਾ ਥੋੜਾ ਲੇਵਟੀ ਘੱਟ ਵਿਖਾਲਦੀ ਆ।
ਠੀਕ ਹੈ।
ਇਹ ਵੀ ਵੱਡੀ ਫੁੱਲ
ਉਹ ਤਰ੍ਹਾਂ ਕਾਲੀ ਜਾਮਨਰ ਕੀ ਆ, ਦਸ ਕਿਲੋ ਬੋਲਾ ਹੀ ਆ ਇਹਦੇ ਕੋਲ, ਇਹ ਦਸ ਕਿਲੋ ਬੋਲਾ ਹੀ ਆ।
ਕਾਲੂ ਆ ਵੇਖੋ, ਐ ਕਾਲੀ।
ਐ ਵੇਖੋ
ਵੱਡੀ ਆ।
ਆ ਵੇਖੋ,
ਥੋੜੇ ਬੋਲੇ ਬੋਲੇ ਖਾਲੀ ਹੋਣੇ ਕਰਕੇ ਥੋੜਾ ਲੇਵਾ ਘੱਟ ਵਿਖਾਲਦੀ ਆ।
ਹਾਂਜੀ ਹਾਂਜੀ, ਉਹ ਤਾਂ ਹੈ ਚੰਗੀ ਹੈ ਵੀ।
ਉਹ ਤਰ੍ਹਾਂ ਦੁੱਧ ਤੇਰਾਂ ਕਿਲੋ ਭਰੀ ਜਾਊ, ਐ ਗੁਲਾਬੀ ਚੱਡਾ ਆਈ ਜਾਂਦਾ ਇਹਦਾ, ਜਿਵੇਂ
ਐ
ਹਾਂਜੀ ਹਾਂਜੀ।
ਜਿਵੇਂ ਸੇਵਾ ਆਈ ਦੁੱਧ ਤੇ ਆਈ ਨਾ।
ਬਹੁਤ ਬਰੀਕੀਆਂ 'ਚ ਬੜੀ ਕੱਟੀ, ਬਰੀਕੀਆਂ 'ਚ ਬਹੁਤ ਜ਼ਿਆਦੀ
ਆਹ ਵੇਖੋ, ਐ ਚਮਕਦੀ ਹੈ ਵੀ।
ਜਿਆਦੀ ਬਰੀਕੀਆਂ 'ਚ ਕੱਟੀ।
ਜਿਆਦੀ ਚੰਗੀ, ਜਿਆਦੀ ਚੰਗੀ, ਜਿਆਦੀ ਚੰਗੀ ਹੈ।
ਆਹ ਵੇਖੋ,
ਚੋਣ ਚਾਣ ਬੜੀ ਭੋਲੀ ਪਾਲੀ ਬੜੀ ਆ। ਇਹ ਇਹਦੇ ਮਗਰ ਵੀ ਕੱਟਾ ਹੀ ਆ।
ਇਹਦੇ ਵੀ ਕੱਟਾ ਜੀ।
ਅਸਲ 'ਚ ਜ਼ਿਆਦਾ ਕੱਟਿਆਂ ਕੁੱਟਿਆਂ ਦੇ ਮਗਰ ਆਈਆਂ, ਮਤਲਬ ਕਿ ਮਈਆਂ ਕੱਟਿਆਂ ਵਾਲੀਆਂ ਹੀ ਆ ਸਾਰੀਆਂ ਥੱਲੇ।
ਹਾਂਜੀ ਹਾਂਜੀ,
ਇੱਕ ਝੋਟੀ ਹੁਣ ਸੂਈ ਆ, ਉਹਦੇ ਮਗਰ ਕੱਟੀ ਆ। ਇਹਦਾ ਮੁੱਲ ਭਾਵੇਂ ਇੱਕ ਦਸ ਇੱਕ ਪੰਜ ਕਰੀਏ, ਕੋਈ ਨਹੀਂ, ਲੱਖ ਦੀ ਤੇ ਦੋ ਹਜ਼ਾਰ ਛੋੜ।
ਇਹ ਜ਼ਿਆਦੀ
ਠੀਕ ਹੈ।
ਬਸ ਇਹੋ ਹੀ ਤਿੰਨੇ
ਠੰਡੀ ਠੰਡੀ
ਅਠਾਨਵੇਂ ਹਜ਼ਾਰ।
ਪਸ਼ੂ ਆ ਤੇ ਠੰਡੀ ਠੰਡੀ
ਠੰਡੀ ਠੰਡੀ ਬਹੁਤ
ਆਹ।
ਬੜੀ, ਚੋਣ ਬੜੀ ਚੰਗੀ ਆ।
ਆ ਏਦਾਂ।
ਤੇ ਪਿੰਡ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ।